ਮੈਂ ਤਾਂ ਇਹ ਕਹਿੰਦਾ ਕਿ ਸਿਆਸੀ ਇਹਨਾਂ ਦਾ ਪੂਰਾ ਜਿਹਨੂੰ ਕਹਿੰਦੇ ਦਿਵਾਲਾ ਨਿਕਲ ਗਿਆ ਰਾਜਸੀ, ਉਹ ਸਾਥੋਂ ਖੋਹ ਕੇ ਲੈ ਜਾਂਦੇ ਆ। ਆਮ ਆਦਮੀ ਪਾਰਟੀ ਵਾਲੇ ਜਿਵੇਂ ਜਲੰਧਰ ਖੋਹ ਕੇ ਲਗਾਏ, ਉਹਨਾਂ ਤੋਂ ਗਾਹਾਂ ਬੀਜੇਪੀ ਖੋਹ ਕੇ ਲੈ ਜਾਂਦੀ ਹੈ। ਕੀ ਕਿਹਨੂੰ ਜਾਂਦੇ ਆ ਖੋਹ ਕੇ? ਕਾਂਗਰਸੀਆਂ ਨੂੰ। ਕਾਂਗਰਸੀਆਂ ਨੂੰ ਕੀ ਕਹਿੰਦੇ ਆ? ਬਹੁਤ ਮਾੜੇ ਸੀ ਕਾਂਗਰਸੀ। ਤੇ ਕਾਂਗਰਸੀਆਂ ਨੂੰ ਤੁਸੀਂ ਐਂ ਲਿਜਾਂਦੇ ਹੋ ਜਿਵੇਂ ਆਪਾਂ ਕਹਿੰਦੇ ਚੁਣ ਚੁਣ ਕੇ ਲਿਜਾਣਾ ਹੁੰਦਾ ਵੀ ਆਜੋ ਸਾਡੇ, ਆਜੋ ਸਾਡੇ, ਆਜੋ ਸਾਡੇ। ਇਹਦਾ ਮਤਲਬ ਤੁਹਾਡੇ ਕੋਲ ਕੁਛ ਹੈ ਹੀ ਨਹੀਂਗਾ।
ਕਿਤੇ ਹੁਣ ਵੀ ਇੱਥੇ ਵੀ ਤਾਂ ਨਹੀਂ ਸਮਝੌਤੇ ਹੋ ਗਏ ਹੁਣ ਕਿਤੇ ਆ ਚੀਜ਼ਾਂ ਗਈਆਂ, ਖਹਿਰਾ ਸਾਹਿਬ ਡਾਊਨ ਚਲੇ ਜਾਣ ਤਾਂ ਆਮ ਆਦਮੀ ਪਾਰਟੀ ਝੋਲੀ ਸੀਟ।
ਕਿਸ ਤਰ੍ਹਾਂ ਖਹਿਰਾ ਸਾਹਿਬ ਜਾ ਸਕਦਾ ਕਿ ਡਾਊਨ? ਅੱਜ ਜੇ ਹਾਈ ਕਮਾਂਡ ਨੇ ਸੋਚਿਆ ਤੇ ਉਹਨਾਂ ਕੋਲ ਦਸ ਰਿਪੋਰਟਾਂ ਆਈਆਂ ਕਿ ਸਾਰਿਆਂ ਨਾਲੋਂ ਵੱਧ ਸਟਰੋਂਗ ਇਹ ਖਹਿਰਾ ਗਿਣਿਆ ਉਹਨਾਂ ਨੇ।
ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਕੁਝ ਬਦਲਾਅ ਆ ਰਹੇ ਨੇ। ਪਾਰਟੀਆਂ ਛੱਡ ਕੇ ਲੀਡਰ ਦੂਸਰੀ ਪਾਰਟੀਆਂ ਦੇ ਵਿੱਚ ਜਾ ਰਹੇ ਨੇ, ਭਾਵੇਂ ਉਹ ਕੋਈ ਵੀ ਪਾਰਟੀ ਕਿਉਂ ਨਾ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਭਾਵੇਂ ਕਾਂਗਰਸ ਹੋਵੇ ਜਾਂ ਫਿਰ ਭਾਜਪਾ ਜਾਂ ਫਿਰ ਅਕਾਲੀ ਦਲ। ਕਿਉਂਕਿ ਲੋਕ ਸਭਾ ਚੋਣਾਂ ਦਾ ਜਿਹੜਾ ਸਮਾਂ ਬਹੁਤ ਨਜ਼ਦੀਕ ਆ ਚੁੱਕਿਆ ਹੈ। ਪੰਜਾਬ ਦੇ ਵਿੱਚ ਇੱਕ ਜੂਨ ਨੂੰ ਜਿਹੜੀ VOTING ਹੋਣੀ ਹੈ ਤੇ ਹਾਲ ਹੀ ਦੇ ਵਿੱਚ ਜਿਹੜੀ ਸੰਗਰੂਰ ਸਭ ਤੋਂ ਹੌਟ ਸੀਟ ਹੈ, ਇੱਥੋਂ ਕਾਂਗਰਸ ਦਾ ਇੱਕ ਚਰਚਿਤ ਚਿਹਰਾ dalvir Goldy Aam Aadmi party ਵਿੱਚ ਸ਼ਾਮਲ ਹੋਏ ਨੇ। ਸਾਡੇ ਨਾਲ ਸਾਬਕਾ ਮੁੱਖ ਮੰਤਰੀ ਬੀਬੀ rajinder kaur bhattal ਨੇ। ਬੀਬੀ ਜੀ, ਕਿਵੇਂ ਦੇਖਦੇ ਹੋ ਕਿ ਲਗਾਤਾਰ ਪਾਰਟੀ ਛੱਡ ਕੇ ਦੂਸਰੀ ਪਾਰਟੀਆਂ ਵਿੱਚ ਜਾਣ ਦਾ ਦੌਰ ਜਿਹੜਾ ਉਹ ਲਗਾਤਾਰ ਚੱਲ ਰਿਹਾ ਸੀ, ਪਰ ਅੱਜ ਐਨ ਉਸ ਮੌਕੇ ਜਦੋਂ ਪੂਰੀ ਤਰੀਕੇ ਦੇ ਨਾਲ ਕਾਂਗਰਸ ਦੀ ਕੰਪੇਨ ਸੀ ਜਿਹੜੀ ਉਹ ਭਖ ਚੁੱਕੀ ਸੀ ਸੰਗਰੂਰ ਦੇ ਵਿੱਚ, ਦਲਵੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ ਚਲੇ ਗਏ, ਖੁਦ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਜੁਆਇਨਿੰਗ ਕਰਵਾਈ।
ਦੇਖੋ, ਇੱਥੋਂ ਇੱਕ ਗੱਲ ਦਾ ਤਾਂ ਅੰਦਾਜ਼ਾ ਲੱਗਦਾ ਹੈ ਕਿ ਜਿਉਂਦੀਆਂ ਜਾਗਦੀਆਂ ਪਾਰਟੀਆਂ ਵਿੱਚ ਟਿਕਟਾਂ ਨੂੰ ਲੈਣ ਦੀ ਖਿੱਚੋਤਾਣ ਹੈ ਹੁੰਦੀ ਹੈ। ਜਿਹੜੀਆਂ ਪਾਰਟੀਆਂ ਦੇ ਕੋਲੇ ਕੋਈ ਲੋਕ ਹਮਦਰਦੀ ਨਹੀਂ ਰੱਖਦੇ ਜਾਂ ਉਹਨਾਂ ਵੱਲ ਖਿੱਚ ਨਹੀਂ ਹੈ ਜੀ ਉਹਨਾਂ ਦੀ, ਉਹਨਾਂ ਪਾਰਟੀਆਂ ਨੂੰ ਉਮੀਦਵਾਰ ਲੱਭਣੇ ਪੈਂਦੇ ਨੇ। ਸਾਡੇ ਉਮੀਦਵਾਰ ਸਾਤੋਂ ਰੁੱਸ ਰੁੱਸ ਭੱਜਦੇ ਆ, ਸਾਨੂੰ ਟਿਕਟ ਨਹੀਂ ਦਿੱਤਾ। ਇੱਥੋਂ ਇੱਕ ਗੱਲ ਦਾ ਤਾਂ ਪਤਾ ਲੱਗਦਾ ਹੈ ਨਾ ਕਿ ਕਾਂਗਰਸ ਅੱਜ ਜਿਉਂਦੀ ਜਾਗਦੀ ਪਾਰਟੀ ਸਾਬਤ ਹੋਈ ਹੈ। ਇੱਥੇ ਕੋਈ ਪਾਰਟੀ, ਚਾਹੇ ਬੀਜੇਪੀ ਹੈ, ਚਾਹੇ ਉਹ ਆਪ ਹੈ, ਚਾਹੇ ਕੋਈ ਹੋਰ ਹੈ, ਉਰਲਾ ਪਰਲਾ, ਜੇ ਅਕਾਲੀ ਦਲ ਤਾਂ ਪੈਰਾਂ 'ਤੇ ਖੜ੍ਹਾ ਵੀ ਨਹੀਂ ਹੋਇਆ। ਆਹ ਦੋ ਹੀ ਸਰਕਾਰਾਂ ਵਾਲੀਆਂ, ਇੱਕ ਦੀ ਸੂਬੇ ਦੀ ਸਰਕਾਰ ਲਈ ਫਿਰਦੇ ਆ, ਇੱਕ ਦੀ ਦਿੱਲੀ ਵਾਲੀ। ਕਿੰਨੀ ਮਤਲਬ ਇਹ ਸੰਗ ਦੀ ਗੱਲ ਹੈ ਇਹਨਾਂ ਪਾਰਟੀਆਂ ਵਾਸਤੇ। ਮੈਂ ਤਾਂ ਇਹ ਕਹਿੰਦਾ ਕਿ ਸਿਆਸੀ ਇਹਨਾਂ ਦਾ ਪੂਰਾ ਜਿਹਨੂੰ ਕਹਿੰਦੇ ਦਿਵਾਲਾ ਨਿਕਲ ਗਿਆ ਰਾਜਸੀ, ਉਹ ਸਾਥੋਂ ਖੋਹ ਕੇ ਲੈ ਜਾਂਦੇ ਆ। ਆਮ ਆਦਮੀ ਪਾਰਟੀ ਵਾਲੇ ਜਿਵੇਂ ਜਲੰਧਰ ਖੋਹ ਕੇ ਲਗਾਏ, ਉਹਨਾਂ ਤੋਂ ਗਾਹਾਂ ਬੀਜੇਪੀ ਖੋਹ ਕੇ ਲੈ ਜਾਂਦੀ ਹੈ। ਕੀ ਕਿਹਨੂੰ ਜਾਂਦੇ ਆ ਖੋਹ ਕੇ? ਕਾਂਗਰਸੀਆਂ ਨੂੰ। ਕਾਂਗਰਸੀਆਂ ਨੂੰ ਕੀ ਕਹਿੰਦੇ ਆ? ਬਹੁਤ ਮਾੜੇ ਸੀ ਕਾਂਗਰਸੀ। ਤੇ ਕਾਂਗਰਸੀਆਂ ਨੂੰ ਤੁਸੀਂ ਐਂ ਲਿਜਾਂਦੇ ਹੋ ਜਿਵੇਂ ਆਪਾਂ ਕਹਿੰਦੇ ਚੁਣ ਚੁਣ ਕੇ ਲਿਜਾਣਾ ਹੁੰਦਾ ਵੀ ਆਜੋ ਸਾਡੇ, ਆਜੋ ਸਾਡੇ, ਆਜੋ ਸਾਡੇ। ਇਹਦਾ ਮਤਲਬ ਤੁਹਾਡੇ ਕੋਲ ਕੁਛ ਹੈ ਹੀ ਨਹੀਂਗਾ।
ਫਿਰ ਬੀਬੀ ਜੀ, ਇਹ ਕਿਵੇਂ ਦੇਖਦੇ ਹੋ, ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਕਿ ਕਾਂਗਰਸ ਵਾਲੇ ਪਹਿਲਾਂ ਆਮ ਆਦਮੀ ਪਾਰਟੀ ਜਾਈ ਜਾਂਦੇ ਨੇ, ਫਿਰ ਉੱਪਰ ਤਾਂ ਅਲਾਈਅੰਸ ਹੈ, ਉੱਪਰ ਸਾਰੇ ਇਕੱਠੇ ਮਿਲ ਕੇ ਲੜ ਰਹੇ ਹੋ, ਕਿ ਉੱਪਰਲੀ ਲੀਡਰਸ਼ਿਪ ਤੇ ਤੈਅ ਨਹੀਂ ਹੁੰਦਾ ਕਿ ਜਿਸ ਇਲਾਕੇ ਦੇ ਵਿੱਚ ਤੁਹਾਡੀ ਗਠਬੰਧਨ ਹੈ, ਅਲਾਇੰਸ ਹੈ, ਜਿੱਥੇ ਤੁਸੀਂ ਇਕੱਲੇ ਅਲੱਗ-ਅਲੱਗ ਲੜ ਰਹੇ ਹੋ ਪੰਜਾਬ ਦੇ ਵਿੱਚ, ਤੁਸੀਂ ਉੱਥੇ ਐਡਾ ਉਸ ਸੀਟ ਦੇ ਉੱਪਰ ਕਹਿ ਸਕਦਾ ਖੋਰਾ ਲਾਉਣਾ, ਉਹ ਸੀਟ ਦੇ ਉੱਪਰੋਂ ਇੱਕ ਲੀਡਰ ਚੱਲ ਕੇ ਦੂਜੇ ਪਾਸੇ ਚਲਾ ਜਾਣਾ, ਜਿਹਨੇ ਸਭ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਜਿਹੜੀ ਚੋਣ ਮੁਹਿੰਮ ਤੀ ਉਹ ਤੋਂ ਸ਼ੁਰੂਆਤ ਹੀ ਉਹਨਾਂ ਦੇ ਘਰੋਂ ਹੋਈ।
ਦੇਖੋ, ਇਹ ਹਰ ਪਾਰਟੀ ਦੀ ਸਿਚੁਏਸ਼ਨ ਜਿਹੜੀ ਹੁੰਦੀ ਹੈ, ਸਿਆਸੀ ਤੌਰ ਤਰੀਕਾ ਰਾਜ ਪ੍ਰਬੰਧ ਦਾ, ਉਹ ਵੱਖਰਾ ਹੁੰਦਾ, ਹੋਰ ਤਰੀਕੇ ਦਾ ਹੁੰਦਾ। ਇੱਕ ਸੁਲਝੇ ਹੋਏ ਰਾਜਨੀਤੀਵਾਨ ਜਿਨ੍ਹਾਂ ਨੇ ਕਈ ਕਈ ਵਾਰ ਰਾਜ ਕੀਤਾ, ਤਜਰਬਾ ਹੁੰਦਾ। ਜਿਵੇਂ ਬਾਹਰ ਐਗਜ਼ਾਮਪਲ ਹਰਿਆਣਾ ਹੈਗਾ, ਉੱਥੇ ਸਾਡੇ ਆਪਣੇ ਸੁਲਝੇ ਹੋਏ ਹੈ, ਦੂਜੇ ਬੰਦੇ ਸੁਲਝੇ ਹੋਏ ਹੈ, ਉੱਥੇ ਕੋਈ ਇਹੋ ਜਿਹਾ ਗੱਲ ਹੈ ਨਹੀਂ। ਲੇਕਿਨ ਇੱਥੇ ਪੰਜਾਬ ਦੇ ਵਿੱਚ ਪਹਿਲੀ ਵਾਰ ਮੈਂ ਜਿਵੇਂ ਕਹਿੰਦੀ ਹਾਂ ਨਾ, ਆਮ ਕਹਾਵਤ ਆਪਣੇ ਕਿ ਪਿਆਸੇ ਜੱਟ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ, ਸਾਡੇ ਪਹਿਲੀ ਵਾਰ ਆਮ ਆਦਮੀ ਪਾਰਟੀ ਆਈ ਹੈ। ਇਹ ਨਹੀਂ ਕਿ ਇਹਦੇ ਵਿੱਚ ਮੈਂ ਕਹਿੰਦੀ ਕਿ ਕੋਈ ਬੰਦੇ ਕਾਬਲ ਨਹੀਂ ਹੈ, ਬਹੁਤ ਕਾਬਲ ਹੋਣਗੇ, ਬਹੁਤ ਲੜਕੀਆਂ ਸਾਡੀਆਂ ਪੜ੍ਹੀਆਂ ਲਿਖੀਆਂ ਨੇ, ਬੜੇ ਮੇਲ ਵੀ ਡਾਕਟਰ ਕੁਛ ਹੋਰ ਪੜ੍ਹੇ ਲਿਖੇ ਅੱਛੇ ਹੈਗੇ ਨੇਗੇ, ਲੇਕਿਨ ਸਿਆਸੀ ਤਜਰਬਾ ਹੋਣਾ ਹੋਰ ਹੈਗਾ। ਔਰ ਇੱਥੇ ਤੁਹਾਡੇ ਸਾਹਮਣੇ ਕਿਵੇਂ ਅਫਸਰ ਵੀ ਛੱਡ ਛੱਡ ਭੱਜ ਰਹੇ ਹੈ, ਕਦੇ ਸਰਕਾਰ ਚੋਂ ਅਫਸਰ ਸਰਕਾਰ ਤੋਂ ਛੱਡ ਕੇ ਅਫਸਰ ਭੱਜ ਰਹੇ ਨੇ। ਇਸ ਕਾਰਨ ਕਰਕੇ ਇਹਨਾਂ ਦੀ ਸ਼ੁਰੂਆਤ ਹੀ ਜਿਹੜੀ ਹੋਈ ਉਹ ਇੱਕ ਟਕਰਾਓ ਵਾਲੀ ਕਦਮ ਦੇ ਨਾਲ ਹੋਈ, ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਅੱਛੀਆਂ ਸਰਕਾਰਾਂ ਹੁੰਦੀਆਂ, ਜਾਂ ਤੁਸੀਂ ਵਿਧਾਨ ਸਭਾ ਵੀ ਦੇਖਿਆ ਕਿ ਵਿਧਾਨ ਸਭਾ ਦੇ ਵਿੱਚ ਸਾਰਾ ਤੁਸੀਂ ਰੋਜ਼ ਕਵਰ ਕਰਦੇ ਹੋ, ਜਿਸ ਤਰ੍ਹਾਂ ਦਾ ਵਤੀਰਾ ਸ਼ੁਰੂਆਤ ਜਿਹੜੀ ਪਹਿਲ ਹੁੰਦੀ ਹੈ ਤੇ ਗਿਣੀ ਜਾਂਦੀ ਹੈ, ਇਹ ਠੀਕ ਹੈ ਬਾਅਦ ਵਿੱਚ ਤਾਂ ਦੂਜੇ ਵੀ ਪਿੱਛੇ ਨਹੀਂ ਰਹਿੰਦੇ, ਲੇਕਿਨ ਸ਼ੁਰੂਆਤ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਇੱਕ ਸੈਂਪਲ ਦਿਖਾਉਣਾ, ਸੈਂਪਲ ਸਰਕਾਰ ਦਿਖਾਉਂਦੀ ਹੁੰਦੀ ਹੈ, ਉਹਦੇ ਵਾਲੇ ਪਾਸੇ ਤੋਂ ਜੋ ਵਿਧਾਨ ਸਭਾ ਜਿਸ ਤਰੀਕੇ ਦਾ ਸਲੂਕ ਹੋਇਆ ਔਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਫੜੋ ਫੜੀ ਫੜੋ ਫੜੀ ਦਾ ਸਲੂਕ ਹੋਇਆ ਤੇ ਜਿਸ ਤਰੀਕੇ ਨਾਲ ਬੰਦਿਆਂ ਦੇ ਉੱਤੇ ਡਰ ਤੇ ਦਹਿਸ਼ਤ ਕੀਤੀ ਜਾ ਰਹੀ ਹੈ, ਇਹ ਸਾਰੀਆਂ ਸਿਚੁਏਸ਼ਨਾਂ ਨਾਲ ਮਾਹੌਲ ਇਹੋ ਜਿਹਾ ਬਣਾ ਲਿਆ। ਜੋ ਤੁਹਾਨੂੰ ਦੇਖੋ ਕਿ ਇੱਕ ਪਾਸੇ ਸਿਆਸੀ ਡਾਂਗਾਂ ਚੱਲ ਰਹੀਆਂ ਹੋਣ ਤੇ ਉੱਥੇ ਆਪਾਂ ਸਿਰ ਜੋੜਨ ਦੀ ਗੱਲ ਕਰ ਸਕਦੇ ਹਾਂ, ਪੋਸੀਬਲ ਹੀ ਨਹੀਂ ਸੀ। ਸਾਡੇ ਲੋਕ ਇੰਨੇ ਵਰਕਰ ਲੀਡਰ ਇੰਨੇ ਇਹਨਾਂ ਨੇ ਪਰੇਸ਼ਾਨ ਕਰ ਲਏ ਸੀ ਰੂਲਿੰਗ ਪਾਰਟੀ ਨੇ। ਅਸੀਂ ਇਹ ਤੋਂ ਪਹਿਲਾਂ ਵੀ ਦੇਖੀਆਂ ਨੇ ਵਿਰੋਧੀ ਪਾਰਟੀਆਂ, ਅਕਾਲੀ ਦਲ ਨਾਲ ਰਹੇ ਹਾਂ, ਅਕਾਲੀ ਦਲ ਸਾਡੇ ਨਾਲ ਰਿਹਾ, ਲੇਕਿਨ ਇੰਨੀ ਚਿੱਕੜਬਾਜ਼ੀ ਠੀਕ ਹੈ ਕੁਛ ਕੀਤਾ ਪਹਿਲਾਂ ਸਾਡੇ ਸਮੇਂ ਦੇ ਵਿੱਚ ਸ਼ੁਰੂਆਤ ਸਿਆਸੀ ਤੌਰ 'ਤੇ ਨਿੱਜੀ ਅਟੈਕ ਕਰਨ ਦਾ ਜਿਹੜੀ ਸ਼ੁਰੂਆਤ ਸੀ ਸਾਡੇ ਸਮੇਂ ਕਾਂਗਰਸ ਵੇਲੇ, ਉਦੋਂ ਪਹਿਲਾਂ ਨਹੀਂ ਸੀ ਹੋਇਆ, ਕੈਪਟਨ ਸਾਹਿਬ ਵੇਲੇ ਸ਼ੁਰੂ ਹੋਇਆ, ਇਹ ਰਵਾਇਤ ਉਹਨਾਂ ਦੇ ਸਮੇਂ 'ਚ ਪਈ। ਉਸ ਤੋਂ ਬਾਅਦ ਫਿਰ ਇਹ ਅਕਾਲੀ ਦਲ ਵਾਲੇ ਆ ਗਏ, ਇਹਨਾਂ ਨੇ ਵੀ ਜਿਹੜਾ ਆਪਾਂ ਕਹਿੰਦੇ ਹਾਂ ਜੱਟ ਉੱਨੀ ਦੀ ਇੱਕੀ ਪਾਉਂਦਾ ਹੁੰਦਾ, ਪੰਜਾਬ ਜਿਹੜਾ ਜਾਂਦਾ ਜੱਟਾਂ ਦੀ ਸਟੇਟ ਹੈ, ਸਾਡੀ ਕਿਸਾਨਾਂ ਦੀ ਸਟੇਟ ਹੈ, ਉਹ ਉੱਨੀ ਤੇ ਇੱਕੀ ਇਹ ਵੀ ਪਾਉਂਦੇ ਰਹੇ। ਲੇਕਿਨ ਹੁਣ ਤਾਂ ਹੱਦਾਂ ਹੀ ਟਪਾਤੀਆਂ। ਉਹ ਹੱਦਾਂ ਟੱਪੀਆਂ ਵਿੱਚ ਇੰਨੀ ਕੁੜੱਤਣ, ਇੰਨੀ ਮੈਲ, ਇੰਨੀ ਸਭ ਕੁਛ ਹੋਈ ਕਿ ਉਦੋਂ ਬਾਅਦ ਨੇੜੇ ਬੈਠਣਾ ਔਖਾ ਹੋ ਗਿਆ ਸੀ ਉਹਨਾਂ ਦੇ ਬੰਦਿਆਂ ਲਈ ਵੀ, ਸਾਡੇ ਲਈ ਵੀ। ਔਰ ਮੈਂ ਤੁਸੀਂ ਕਈ ਵਾਰੀ ਮੇਰੀਆਂ ਇੰਟਰਵਿਊਆਂ ਇਸ ਤੋਂ ਪਹਿਲਾਂ ਸੁਣੀਆਂ ਹੋਣਗੀਆਂ, ਇਲੈਕਸ਼ਨਾਂ ਤੋਂ ਪਹਿਲਾਂ ਜਦੋਂ ਆਇਆ ਆਇਆ ਭਗਵੰਤ ਮਾਨ ਬਣਿਆ, ਬੇਸ਼ੱਕ ਸਾਡੀਆਂ ਪਾਰਟੀ ਡਿਫਰੈਂਸਸ ਨੇ, ਮੈਂ ਇਹ ਗੱਲ ਨੂੰ ਚੰਗਾ ਸਮਝਦੀ ਸੀ ਕਿ ਇੱਕ ਪੇਂਡੂ ਮੁੰਡਾ ਆਇਆ ਸਾਡੇ ਪੰਜਾਬ ਦਾ, ਸਾਡੇ ਆਪਣੇ ਪਿੰਡਾਂ ਦੇ ਰਹਿਣ ਵਾਲਾ, ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਕਹਿੰਦੇ ਆਇਆ ਹੈਗਾ ਔਰ ਕਹਿੰਦਾ ਦੇਸ਼ ਭਗਤਾਂ ਦੀ ਕਦਰ ਕਰਦੇ ਆ, ਭਗਤ ਸਿੰਘ ਦੇ ਦੇਣ ਵਾਸਤੇ ਮਿਊਜ਼ਿਕ ਪਾ ਉਸ ਤਰ੍ਹਾਂ ਦੀ ਦਸਤਾਰ ਸਜਾਈ ਹੈ, ਉੱਥੇ ਕਸਮ ਚੱਕੀ ਹੈ। ਤੇ ਇਹ ਕੋਈ ਚੰਗੇ ਬੁਨਿਆਦੀ ਗੱਲਾਂ ਕਰਨਗੇ, ਕੋਈ ਅੱਛੀਆਂ ਰਵਾਇਤਾਂ ਪਾਉਣਗੇ, ਮਸਲੇ ਹੱਲ ਕਰਨਗੇ ਲੋਕਾਂ ਦੇ ਜਿਹੜੇ ਕਈ ਵਾਰੀ ਕੋਈ ਨਹੀਂ ਕਰ ਸਕੇ। ਲੇਕਿਨ ਇਹ ਚੀਜ਼ ਦੇਖ ਕੇ ਉਵੇਂ ਜਿਵੇਂ ਅਫਸੋਸ ਹੋਇਆ ਕਿ ਕਿੱਥੇ ਗਏ ਉਹ ਭਗਤ ਸਿੰਘ ਦੇ ਤਾਂ ਕੁਰਬਾਨੀਆਂ ਕੀਤੀਆਂ, ਅਸੀਂ ਇਕੱਲੀ ਪੱਗ ਬੰਨ੍ਹ ਕੇ ਹੀ ਸਿਹਰਾ ਲੈਣਾ ਚਾਹੁੰਦੇ ਹਾਂ। ਭਗਤ ਸਿੰਘ ਦੇ ਪਿੰਡ ਉਹ ਤਾਂ ਚੱਕਿਆ ਹੈ, ਪਰ ਕੀ ਭਗਤ ਸਿੰਘ ਦਾ ਘਰ ਦੇਖਣ ਗਏ ਸੀ ਜਦੋਂ ਸੀ ਸਹੁੰ ਚੱਕੀ ਆਪ ਪਾਰਟੀ ਨੇ? ਉਸ ਤੋਂ ਚਾਰ ਦਿਨ ਬਾਅਦ ਭਗਤ ਸਿੰਘ ਦੀ ਫੈਮਿਲੀ ਚੰਡੀਗੜ੍ਹ ਗਈ ਹੈ ਮਿਲਣ ਵਾਸਤੇ, ਉਹਨਾਂ ਨੂੰ ਮੁਲਾਕਾਤ ਦਾ ਟਾਈਮ ਨਹੀਂ ਦਿੱਤਾ ਗਿਆ। ਸੋ ਮੇਰਾ ਕਹਿਣ ਦਾ ਭਾਵ ਕਿ ਅਸੀਂ ਤਾਂ ਇਹ ਸਮਝ ਲਿਆ ਕਿ ਇੱਥੇ ਹੁਣ ਵਿਧਾਨ ਸਭਾ 'ਚ ਆ ਗਏ ਹਾਂ, ਹੁਣ ਜਿਸ ਕੀ ਲਾਠੀ ਉਸ ਕੀ ਭੈਂਸ, ਇਹ ਜਿਹਾ ਵਾਤਾਵਰਨ ਬਣਾਤਾ।
ਗੋਲਡੀ ਜਾਣ ਦਾ ਪਾਰਟੀ ਨੂੰ ਉਰੇ ਨੁਕਸਾਨ ਹੋਏਗਾ ਸੁਖਪਾਲ ਸਿੰਘ ਖਹਿਰਾ ਦੀ ਕੰਪੇਨਿੰਗ ਦੇ ਵਿੱਚ?
ਦੇਖੋ, ਪਾਰਟੀ ਕਾਂਗਰਸ ਪਾਰਟੀ ਖਾਸ ਤੌਰ ਤੇ ਵੱਡੀ ਦੇਸ਼ ਦੀ ਪਾਰਟੀ ਹੈ। ਇਹ ਇੱਥੇ ਇੱਕ ਵਾਰ ਨਹੀਂ ਬਹੁਤ ਕੁਛ ਹੋਇਆ, ਬੜੇ ਆਏ ਤੇ ਬੜੇ ਗਏ। ਤੁਹਾਡੇ ਸਾਹਮਣੇ ਕੈਪਟਨ ਅਮਰਿੰਦਰ ਵਰਗੇ ਵੀ ਗਏ, ਹੋਰ ਵੀ ਗਏ, ਪਹਿਲਾਂ ਵੀ ਜਾਂਦੇ ਰਹੇ, ਜਾਂਦੇ ਰਹੇ। ਸਮੁੰਦਰ ਪਾਰਟੀ ਹੈ। ਜਿਹੜੇ ਲੋਕ ਸਿਰਫ ਆਪਣੇ ਕਿਸੇ ਅਹੁਦਿਆਂ ਦੀ ਜਾਂ ਤਾਕਤ ਦੀ ਝਾਕ ਨਾਲ ਆਉਂਦੇ ਹੈ ਤੇ ਜੇ ਨਹੀਂ ਮਿਲਦੇ ਉਹ ਫਿਰ ਚਲੇ ਜਾਂਦੇ ਨੇ, ਉਹਨਾਂ ਦੀ ਫਿਰ ਗੱਲ ਲੋਕਾਂ 'ਚ ਰਹਿੰਦੀ ਨਹੀਂ ਹੈ। ਇਸ ਕਰਕੇ ਹਾਂ, ਕਿਸੇ ਬਹੁਤ ਖਾਸ ਮੁੱਦਿਆਂ 'ਤੇ, ਕਿਸੇ ਖਾਸ ਲੋਕ ਇਸ਼ੂਆਂ 'ਤੇ ਕੋਈ ਵੀ party man differences of opinion ਆਪਣਾ ਕਰਦਾ ਹੈ ਤੇ ਉਹ ਕਰਕੇ ਜੇ ਨਹੀਂ ਸਿਰੇ ਚੜ੍ਹਦਾ, ਬੇਬਸ ਹੋਇਆ ਆਪਣੇ ਘਰ ਬੈਠਦਾ। ਲੇਕਿਨ ਜੇ ਕੋਈ ਬੰਦਾ ਚਾਰ ਦਿਨ ਪਹਿਲਾਂ ਤਾਂ ਤੁਹਾਡੇ ਸਾਹਮਣੇ ਇਹਨਾਂ ਨੇ ਕਿਹਾ, ਅੱਜ ਮੈਂ ਸੁਣ ਰਹੀ ਸੀ ਗੋਲਡੀ ਦਾ ਕਿ ਮੈਨੂੰ ਪ੍ਰਧਾਨ ਨੇ ਕਿਹਾ, ਮੈਨੂੰ ਸੀ ਐਲ ਪੀ ਵਾਲਿਆਂ ਨੇ ਕਿਹਾ ਟਿਕਟ ਪੱਕੀ ਹੈ। ਇਹ ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ, ਇਹ ਟਿਕਟਾਂ ਪੱਕੀਆਂ ਉੱਥੇ ਸਾਡੀ।
ਉਹ ਕਹਿੰਦੇ ਉਹ ਕਹਿੰਦੇ ਤੁਸੀਂ ਇਹ ਵੀ ਸੁਣਿਆ ਹੋਵੇਗਾ, ਉਹਨਾਂ ਨੇ ਕਿਹਾ ਕਿ ਸਾਡੇ ਪ੍ਰਧਾਨ ਸਾਹਿਬ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਦੋਂ ਸੁਖਪਾਲ ਸਿੰਘ ਖਹਿਰਾ ਸੇਲ ਦੇ ਜੇਲ੍ਹ ਦੇ ਵਿੱਚ ਸੀ, ਉਦੋਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਮੈਨੂੰ ਇਹ ਇਹ ਆ ਕੇ ਮਿਲੇ ਸੀ ਕਿ ਤੁਹਾਡੀ ਟਿਕਟ ਪੱਕੀ ਹੈ। ਅਗਰ ਇੰਨਾ ਸਮਾਂ ਪਹਿਲਾਂ ਹੀ ਤੈਅ ਹੋ ਚੁੱਕਿਆ ਸੀ, ਉਹ ਕਹਿੰਦੇ ਫਿਰ ਸੱਤ ਸੱਤ ਤੋਂ ਅਪਲਾਈ ਕਿਉਂ ਕਰਵਾਇਆ, ਸਾਨੂੰ ਪਹਿਲਾਂ ਹੀ ਕਹਿ ਦਿੰਦੇ, ਸਾਨੂੰ ਤਾਂ ਦਸ ਦਿਨ ਪਹਿਲਾਂ ਦਿੱਲੀ ਬੁਲਾਇਆ ਗਿਆ, ਉਸ ਸਮੇਂ ਕਿਹਾ ਗਿਆ ਕਿ ਤੁਹਾਡੀ ਟਿਕਟ 'ਤੇ ਵਿਚਾਰ ਕਰਾਂਗੇ, ਫਿਰ ਸਾਨੂੰ ਕਿਹਾ ਗਿਆ ਚਲੋ ਦੇਖਦੇ ਹਾਂ ਤੁਹਾਨੂੰ ਕਿਤੇ ਹੋਰ ਸੈੱਟ ਕਰਾਂਗੇ।
ਮੈਂ ਇਹੀ ਕਹਿ ਰਹੀ ਹਾਂ ਤੁਹਾਨੂੰ, ਇਹ ਮੈਂ ਵੀ ਸੁਣਿਆ ਹੈਗਾ। ਇਹਦੇ ਵਿੱਚ ਮੇਬੀ ਕਿ ਉਹ ਦੋਨੋਂ ਵੀ ਲੜਾਉਣਾ ਚਾਹੁੰਦੇ ਹੋਣ, ਲੇਕਿਨ ਮੈਂ ਤਾਂ ਦੇਖੋ ਬਹੁਤ ਸੀ ਈ ਸੀ ਦੀਆਂ, ਜਿਹਨੂੰ ਆਪਾਂ ਕਹਿੰਦੇ ਇਲੈਕਸ਼ਨ ਕਮੇਟੀ ਦੀਆਂ, ਸੈਂਟਰਲ ਇਲੈਕਸ਼ਨ ਕਮੇਟੀ ਦੀਆਂ ਪੰਜ ਦਸ ਮੀਟਿੰਗਾਂ ਅਟੈਂਡ ਕੀਤੀਆਂ। ਆਲਵੇਜ਼ ਇਹ ਹੁੰਦਾ ਕਿ ਓਪੀਨੀਅਨ ਤਾਂ ਲੈਂਦੇ ਆ ਸਟੇਟ ਵਿੱਚ, ਲੇਕਿਨ ਲੋਕ ਸਭਾ ਵਿੱਚ ਉਹਨਾਂ ਨੇ ਆਪਣੀ ਆਪਣੀ ਟੀਮ ਬਣਾਉਣੀ ਹੁੰਦੀ ਹੈ ਨੈਸ਼ਨਲ ਪੱਧਰ ਦੀ। ਉੱਥੇ ਜ਼ਿਆਦਾਤਰ ਦਸ ਵੀਹ ਪਰਸੈਂਟ ਸਟੇਟ ਦਾ ਸੁਣਦੇ ਆ ਔਰ ਬਾਕੀ ਉਹ ਆਪਣੀਆਂ ਆਪੋ ਆਪਣੇ ਤਰੀਕਿਆਂ ਦੀ ਏਜੰਸੀਆਂ ਹੋਣ ਜਾਂ ਹੋਰ ਚੈਨਲ ਹੋਣ, ਉਹਨਾਂ ਰਾਹੀਂ ਇਨਫੋਰਮੇਸ਼ਨਾਂ ਲੈ ਕੇ ਉਹ ਆਪਦੀ ਟੀਮ ਆਪ ਤਿਆਰ ਕਰਦੇ ਆ। ਉੱਥੇ ਸੱਤਰ ਅੱਸੀ ਪਰਸੈਂਟ ਉਹਨਾਂ ਦੀ ਆਪਣੀ ਚੱਲਦੀ ਹੁੰਦੀ ਹੈ, ਸਟੇਟ ਦੀ ਸਿਰਫ ਸਿਫਾਰਿਸ਼ ਚੱਲਦੀ ਹੁੰਦੀ ਹੈ। ਅਸੈਂਬਲੀਆਂ ਵਿੱਚ ਜ਼ਿਆਦਾਤਰ ਸਟੇਟ ਲੀਡਰਾਂ ਦੀਆਂ ਸੁਣੀਆਂ ਜਾਂਦੀਆਂ। ਮੇ ਵੀ ਲੜਾਉਣਾ ਚਾਹੁੰਦੇ ਹੋਣ, ਅਗਰ ਲੜਾਉਣਾ ਚਾਹੁੰਦੇ ਸੀ ਇਹਦਾ ਮਤਲਬ ਹਮਦਰਦੀ ਸੀ ਉਹਨਾਂ ਨਾਲ, ਤੇ ਇਹਨਾਂ ਨੇ ਇਸ ਲਈ ਵੀ ਸ਼ਾਇਦ ਅਪਲਾਈ ਕਰਾਇਆ ਵੀ ਹੋ ਜੂਗੀ ਗੱਲ। ਤੇ ਜੇ ਕੋਈ ਗੱਲ ਨਹੀਂ ਸਿਰੇ ਚੜ੍ਹੀ ਤਾਂ ਉਹਦੇ ਲਈ ਫਿਰ ਆਪਾਂ ਦੋਸ਼ੀ ਨਾ ਨਾ ਬਣਾਈਏ। ਔਰ ਮੈਂ ਸਮਝਦੀ ਹਾਂ ਜਿਹੜਾ।
ਬੀਬੀ ਜੀ, ਇਹ ਚੀਜ਼ਾਂ ਅੱਜ ਸੁਖਪਾਲ ਸਿੰਘ ਖਹਿਰਾ ਵੀ ਸਟੇਜ ਤੋਂ ਕਹਿੰਦੇ ਆਏ ਕਿ ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਸੱਤਰ ਪਝੱਤਰ ਹਜ਼ਾਰ ਵੋਟ ਪਈ, ਕਿਵੇਂ ਤੁਹਾਨੂੰ ਲੜਾ ਆਉਂਦੇ? ਮਤਲਬ ਕਿ ਜਦੋਂ ਅਸੀਂ ਪਾਰਟੀ ਛੱਡ ਕੇ ਚਲੇ ਜਾਂਦੇ ਹਾਂ ਉਦੋਂ ਹੀ ਇਹ ਬਿਆਨ ਸ਼ੁਰੂ ਹੁੰਦੇ ਨੇ। ਭਾਵੇਂ ਕਿ ਦਲਬੀਰ ਸਿੰਘ ਗੋਲਡੀ ਹੁਣ ਉਹਨਾਂ ਨੇ ਵੀ ਕਿਹਾ ਕਿ ਮੈਂ ਪੰਜਾਬ ਦੀ ਲੀਡਰਸ਼ਿਪ ਤੋਂ ਨਾਰਾਜ਼ ਚੱਲ ਰਿਹਾ ਸੀ, ਮੈਨੂੰ ਵਰਤਿਆ ਗਿਆ। ਉਹਨਾਂ ਨੇ ਕਿਹਾ ਕਿ ਕੱਲ੍ਹ ਮੈਂ ਸੰਗਰੂਰ ਆਵਾਂਗਾ, ਫਿਰ ਟੱਕਰੂੰਗਾ, ਕੱਲਾ ਕੱਲਾ ਆ ਕੇ ਖੁਲਾਸੇ ਕਰੂੰਗਾ। ਮਤਲਬ ਕਿ ਤੁਹਾਨੂੰ ਲੱਗਦਾ ਕਿ ਕਿਸ ਕਿਹੜੇ ਲੀਡਰਾਂ ਤੋਂ ਨਾਰਾਜ਼ ਚੱਲ ਰਿਹਾ ਸੀ?
ਨਹੀਂ, ਚਲੋ ਉਹ ਤਾਂ ਉਹਨੇ ਦੱਸ ਹੀ ਦਿੱਤਾ ਜਿੰਨਾ ਤੋਂ ਦਰਾਜ ਉਹਨਾਂ ਨੇ ਆਲਰੇਡੀ ਟੀਵੀ ਤੇ ਕਹਿਤਾ, ਲੇਕਿਨ ਇਹ ਆਪਾਂ ਇਹ ਲੜਾਈ ਦਾ ਮੈਦਾਨ ਨਿੱਜੀ ਨਹੀਂ ਹੈ।
ਕਿਉਂਕਿ
ਅੱਜ ਦੇਸ਼ ਦੇ ਲਈ ਲੜਾਈ ਲੜ ਰਹੇ ਹਾਂ, ਸੰਵਿਧਾਨ ਲਈ ਲੜਾਈ ਲੜ ਰਹੇ ਹਾਂ, ਜਿਹੜੀ ਲੋਕ ਸਭਾ ਹੋਈਆਂ ਅੱਜ ਉਹਨੂੰ ਬਚਾਉਣ ਵਾਸਤੇ ਲੜ ਰਹੇ ਹਾਂ। ਇਹਦੇ ਤੇ ਅਗਰ ਕੋਈ ਹੋਰ ਮੁੱਦੇ ਸੀ, ਜਦੋਂ ਵੜਿੰਗ ਮਨਾਉਣ ਗਿਆ, ਮੈਨੂੰ ਕਿੰਨੀ ਵਾਰ ਟੈਲੀਫੋਨ ਆਇਆ ਇਹ ਨਹੀਂ, ਮੈਨੂੰ ਬਹੁਤ ਵਾਰੀ ਫੋਨ ਇਹਨਾਂ ਦੀ ਵਾਈਫ ਨੇ, ਮੈਂ ਕਿਹਾ ਵੀਹ ਮਿੰਟ ਪੱਚੀ ਮਿੰਟ ਤੱਕ ਮੈਂ ਤੇ ਗੋਲਡੀ ਕਹਿ ਰਿਹਾ ਜ਼ਰੂਰ ਆਓ।
ਤੁਸੀਂ ਆਪ ਗਏ ਸੀ ਬੀਬੀ ਜੀ ਜਾਂ ਤੁਹਾਨੂੰ ਬੁਲਾ-
ਤੇ ਪਹਿਲਾਂ ਮੈਨੂੰ ਰਾਜੇ ਵੜਿੰਗ ਦਾ ਫੋਨ ਆਇਆ, ਖਹਿਰੇ ਦਾ ਫੋਨ ਆਇਆ, ਫਿਰ ਇਹਨਾਂ ਦੇ ਘਰੋਂ ਫੋਨ ਆਏ, ਇਹਨਾਂ ਦੇ ਘਰੋਂ ਫੋਨ ਆਏ। ਚਲੋ ਮੈਂ ਕਦੇ ਹੋਮਾਂ 'ਚ ਨਹੀਂ ਕਦੇ ਪਈ, ਸਾਡੇ ਤਾਂ ਬੱਚੇ ਆ ਸਾਰੇ। ਤੇ ਕਿਹਾ ਮੈਂ ਕਿਹਾ ਬੇਟਾ ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਹੋ ਤੇ ਪਰ ਤੁਸੀਂ ਆਪਣਾ ਜਿਹੜਾ ਹੈਗਾ ਰੱਖੀ ਹੈ ਮੀਟਿੰਗ ਤੇ ਜਿਹੜੇ ਦਾ ਪ੍ਰਧਾਨ ਹੈ ਸ਼ੁਰੂਆਤ ਕਰਨੀ, ਮੈਂ ਜ਼ਰੂਰ ਆਉਂਗੀ। ਮੈਂ ਇਹਨਾਂ ਨੇ ਸੱਦਿਆ, ਮੈਂ ਚਲੀ ਗਈ ਉੱਥੇ, ਔਰ ਉੱਥੇ ਬੈਠ ਕੇ ਜੇ ਅੰਦਰ ਬੈਠ ਕੇ ਗੱਲਬਾਤ ਕਰ ਲਈ, ਰਾਜੇ ਵੜਿੰਗ ਨੇ ਕਰ ਲਈ, ਜਿਵੇਂ ਵੀ ਕਰ ਲਈ ਪ੍ਰਧਾਨ ਨੇ।
ਬਣਾ ਲਿਆ ਸੀ ਪੂਰਾ ਉਦੋਂ?
ਮੈਂ ਤੁਹਾਨੂੰ ਦੱਸਿਆ ਨਾ ਵੀ ਅੰਦਰ ਬੈਠ ਕੇ ਜੇ ਕੋਈ ਗੱਲ ਕਰਦਾ ਬੰਦਾ ਤਾਂ ਜੇ ਮੰਨਿਆ ਹੋਊਗਾ ਤਾਂ ਹੀ ਬਾਹਰ ਆ ਕੇ ਕਿਹਾ ਕਿ ਮੈਂ ਮਦਦ ਕਰੂੰਗਾ, ਪ੍ਰਧਾਨ ਜੀ ਦੀ ਇੱਜ਼ਤ ਕਰਦੇ ਹਾਂ, ਪ੍ਰਧਾਨ ਜੀ ਦੇ ਨਾਅਰੇ ਲਾਏ, ਖਹਿਰੇ ਦੇ ਨਾਅਰੇ ਲਾਏ, ਕਾਂਗਰਸ ਪਾਰਟੀ ਦੇ ਨਾਅਰੇ ਲਾਏ, ਸਾਰਿਆਂ ਨੂੰ welcome ਕਰਦਾ, ਸਾਰੇ ਵਰਕਰਾਂ ਨੂੰ ਕਹਿੰਦਾ ਕਿ ਆਪਾਂ ਸਾਥ ਦੇਣਾ ਹੈ, ਔਰ ਸਾਨੂੰ ਮਾਂ ਵੀ ਕਿਹਾ, ਇਹ ਸਾਰਾ ਕੁਝ ਕਿਹਾ।
ਤੁਹਾਨੂੰ ਮਾਂ ਵੀ ਕਿਹਾ।
ਦਾ ਮਤਲਬ ਫਿਰ ਜਦੋਂ ਬੰਦਾ ਠੰਡਾ ਹੋ ਜਾਂਦਾ ਗੁੱਸਾ, ਦੇਖੋ ਗੁੱਸਾ ਕਰਨਾ ਨੈਚੁਰਲ ਚੀਜ਼ ਹੈ।
ਦੁਬਾਰਾ ਕੀ ਵਾਪਰਿਆ ਬੀਬੀ ਇੰਨੇ ਦੋ ਦਿਨਾਂ ਚ?
ਮੈਂ ਇਹੀ ਕਹਿੰਦੀ ਹਾਂ ਨਾ ਵੀ ਜਦੋਂ ਇੰਨਾ ਕੁਝ ਕਰਕੇ ਤੁਸੀਂ ਕਹਿ ਬੈਠੇ ਹੋ ਕਿ ਮੈਂ ਉਹੋ ਜਿਹਾ ਬੰਦਾ ਇਹ ਨਹੀਂ ਹੈ ਕਿ ਮੈਂ ਪਾਰਟੀ ਦੇ ਵਿੱਚ ਛੱਡ ਕੇ ਜਾਊਂਗਾ, ਡਟ ਕੇ ਪਹਿਲਾਂ ਨਾਲੋਂ ਵੱਧ ਮਦਦ ਕਰਾਂਗੇ, ਤਾਂ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਕਰਦੇ ਕੁਛ ਹੋਰ ਹੋ, ਹੁਣ ਉਹਦੇ ਕੀ ਕਾਰਨ ਨੇ ਉਹ ਤਾਂ ਉਹਨਾਂ ਨੂੰ ਪਤਾ ਹੋਣਾ ਹੈਗਾ। ਲੇਕਿਨ ਇਹਦੇ ਵਿੱਚ ਲੋਕਾਂ 'ਚ ਵਿਸ਼ਵਾਸ ਤਾਂ ਗੁਆਚਿਆ ਜਾਂਦਾ ਨਾ ਵੀ ਤੁਸੀਂ ਕੱਲ੍ਹ ਕੀ ਕਹਿ ਰਹੇ ਹੋ, ਸਾਨੂੰ ਸੱਦ ਕੇ ਕੀ ਕਹਿ ਰਹੇ ਹੋ, ਮੀਡੀਆ 'ਚ ਕੀ ਕਹਿ ਰਹੇ ਹੋ।
ਤੁਸੀਂ ਸਟੇਜ ਤੋਂ ਅੱਜ ਕਿਹਾ, ਤੁਸੀਂ ਕਿਹਾ ਕਿ ਤੁਹਾਨੂੰ ਦੋ ਤੁ- ਤੁਸੀਂ ਵਿਧਾਇਕ ਬਣਾਇਆ ਗਿਆ, ਤੁਹਾਨੂੰ ਦੋ ਤਿੰਨ ਵਾਰ ਟਿਕਟਾਂ ਦਿੱਤੀਆਂ ਗਈਆਂ, ਮੇਰੇ ਮੁੰਡੇ ਨੂੰ ਮੈਂ, ਤੁਸੀਂ ਸਾਬਕਾ ਸੀਐਮ ਵੀ ਰਹੇ ਹੋ, ਤੁਸੀਂ ਕਿਹਾ ਮੇਰੇ ਮੁੰਡੇ ਨੂੰ ਐਮਪੀ ਸੀਟ ਨਹੀਂ ਮਿਲੀ।
ਮੈਂ ਇੱਕ ਐਗਜ਼ਾਮਪਲ ਇਹ ਦਿੱਤੀ ਸੀ ਵੀ ਜੇ ਕਦੇ ਕੁਛ ਨਹੀਂ ਮਿਲਿਆ ਤੇ ਆਪਾਂ ਫਿਰ ਉਸ ਕਰਕੇ ਆਪਾਂ ਇਹਦਾ ਮਤਲਬ ਆਪਾਂ ਕੁਛ ਲੈਣ ਲਈ ਪਾਰਟੀ 'ਚ ਆਏ ਸੀ, ਆਪਾਂ ਪਾਰਟੀ ਦੀ ਆਈਡੀਓਲੋਜੀ ਨਾਲ ਨਹੀਂ ਸੀ ਖੜ੍ਹੇ, ਆਪਾਂ ਤਾਂ ਜੇ ਲਓ ਤਾਂ ਮੈਂ ਤਾਂ ਕਿਹਾ ਸੀ ਵੀ ਗੋਲਡੀ ਨੂੰ ਤਾਂ ਸਗੋਂ ਇਸ ਪਾਰਟੀ ਦਾ ਇਸ ਤਰ੍ਹਾਂ ਵਡੱਪਣ ਦਿਖਾਉਣਾ ਚਾਹੀਦਾ ਸੀ, ਸ਼ੁਕਰਗੁਜ਼ਾਰ ਹੋ ਕੇ ਕਿ ਮੈਂ ਫਰੈਸ਼ ਆਇਆ ਸੀ ਆਪਣਾ ਰੋ ਯੂਨੀਵਰਸਿਟੀ ਤੋਂ ਆ ਕੇ, ਮੈਨੂੰ ਆਉਂਦਿਆਂ ਨੂੰ ਇੱਕ ਵਾਰ ਨਹੀਂ ਦੋ ਵਾਰ ਅਸੈਂਬਲੀਆਂ ਦਿੱਤੀਆਂ, ਮੈਨੂੰ ਪਾਰਲੀਮੈਂਟ ਵੀ ਲੜਾਈ, ਮੈਨੂੰ ਜ਼ਿਲ੍ਹੇ ਦੀ ਪ੍ਰਧਾਨਗੀ ਵੀ। ਮੈਂ ਇੱਥੇ ਇੱਥੇ ਹੀ ਜਿੱਦੇ ਆਏ ਸੀ ਇੱਕ ਵਾਰ ਪ੍ਰਧਾਨ ਬਣਨ ਤੋਂ ਪਹਿਲਾਂ, ਉਹਦੀ ਬੜੀ ਨੂੰ ਕਿਹਾ ਸੀ ਮੁੰਡੇ ਨੂੰ ਬਣਾਓ ਇਹਨੂੰ, ਇਹਦੇ ਸਾਹਮਣੇ ਕਿਹਾ ਸਾਰਿਆਂ ਸਾਹਮਣੇ, ਇਹਨੂੰ ਬਣਾਓ ਪ੍ਰਧਾਨ। ਔਰ ਤੁਹਾਨੂੰ ਉਹ ਬਣਾਇਆ, ਤੁਹਾਡੇ ਘਰੋਂ ਵੀ ਬੀਬੀ ਜੀ ਨੂੰ ਬੀਬੀ ਨੂੰ ਬਣਾਇਆ, ਹੁਣ ਵੀ ਚਲੋ ਚੰਗੇ ਨਾਇਤ ਸੀ, ਸਮਝਦੇ ਸੀ ਹੋ ਜਾਂਦੇ। ਲੇਕਿਨ ਜਿਵੇਂ ਆਪਾਂ ਸਮਝਦੇ ਹਾਂ ਕਿ ਆਹ ਵੋਟਾਂ ਸ਼ਾਇਦ ਉਹ ਕੋਈ ਸਰਵਿਆਂ ਦੇ ਵਿੱਚ ਉਹ ਦੇਖਿਆ ਗਿਆ ਹੋਵੇ ਵੋਟਾਂ ਦਾ ਕਿ ਉਸ ਵਕਤ ਘੱਟ ਮਿਲੀਆਂ ਵੋਟਾਂ ਜਾਂ ਵੱਧ ਮਿਲੀਆਂ ਜਾਂ ਕੀ ਚਾਹੀਦਾ, ਕਿਉਂਕਿ ਇਸ ਵੇਲੇ ਹਾਈ ਕਮਾਂਡ ਰਿਸਕ ਨਹੀਂ ਲੈਣਾ ਚਾਹੁੰਦੀ, ਜਿੱਥੇ ਵੀ ਉੱਨੀ ਇੱਕੀ ਦਾ ਉਹਨਾਂ ਨੂੰ ਲੱਗਦਾ ਕੋਈ ਜ਼ਰੂਰੀ ਤਾਂ ਨਹੀਂ ਹੈਗਾ ਕਿ ਤੁਹਾਨੂੰ ਵੀ ਐਸੇ ਟਿਕਟ ਦੇ ਨਾਲ ਹੀ ਤੁਹਾਨੂੰ ਨਵਾਜਿਆ ਜਾਣਾ ਚਾਹੀਦਾ, ਹੋਰ ਬਹੁਤ ਕੁਝ ਹੋ ਸਕਦਾ ਸੀਗਾ। ਇਹਦੇ ਨਾਲੋਂ ਬਿਹਤਰ ਸੀ ਕਿ ਉਹ ਪਹਿਲਾਂ ਹੀ ਰੁੱਸੇ ਰਹਿੰਦੇ, ਘਰ 'ਚ ਬੈਠਦੇ, ਆਪਣਾ ਹੱਕ ਜਮਾਉਂਦੇ। ਸਾਨੂੰ ਸਾਰਿਆਂ ਨੂੰ ਦੱਸੀ ਹੁੰਦੀ ਗੱਲ, ਅਸੀਂ ਵੀ ਸਾਰੇ ਬਣ ਕੇ ਕਹਿੰਦੇ ਵੀ ਨਹੀਂ ਬਈ, ਇਹ ਮੁੰਡੇ ਨੂੰ ਜੇ ਇੱਥੇ ਨਹੀਂ ਤਾਂ ਇੱਥੇ ਕਰੋ। ਲੇਕਿਨ ਇਹ ਤਾਂ ਨਹੀਂ ਹੈ ਕਿ ਜੇ ਇੱਕ ਨੂੰ ਟਿਕਟ ਨਹੀਂ ਮਿਲੀ ਤਾਂ ਮੈਨੂੰ ਕੁਝ ਦੇਣਾ ਹੀ ਦੇਣਾ। ਮੈਂ ਤਾਂ ਮਿਸਾਲ ਦਿੱਤੀ ਆਦੇ ਬੇਟੇ ਦੀ ਕਿ ਮੈਂ ਤਾਂ ਰੁੱਸੀ ਨਹੀਂ ਭਾਈ ਪਾਰਟੀ ਨਾਲ। ਦੋ ਹਜ਼ਾਰ ਬਾਰਾਂ ਤੋਂ ਬਾਅਦ ਮੈਨੂੰ ਕਿਹਾ ਕਿ ਅਸੀਂ ਜਾਖੜ ਨੂੰ ਬਣਾਉਣਾ, ਸਾਡੀ ਕਮਿਟਮੈਂਟ ਹੈ, ਮੈਡਮ ਨੇ ਕਿਹਾ। ਤੇ ਉਸ ਤੋਂ ਬਾਅਦ ਮੈਂ ਆਖਿਆ ਬਿਠਾਈਏ, ਮੈਂ ਤਾਂ ਰੁੱਸੀ ਨਹੀਂ। ਮੈਂ ਦੋ ਐਗਜ਼ਾਮਪਲਾਂ ਤੁਹਾਨੂੰ ਹੋਰ ਦੇ ਸਕਦੀ ਹਾਂ। ਇੱਕ ਵਾਰ ਜਦੋਂ ਮੈਂ ਪ੍ਰਧਾਨ ਸੀ ਤੇ ਜਿਹੜਾ ਗਿੱਦੜਬਾਹੇ ਤੋਂ ਹਰਚਰਨ ਸਿੰਘ ਬਰਾੜ ਹੋਰਾਂ ਦਾ ਜੋ ਸੀ ਐਮ ਸੀਗੇ, ਉੱਥੇ ਆਪਣਾ ਉਹਨਾਂ ਦਾ ਪ੍ਰਿੰਸੀ ਓ ਐਸ ਡੀ ਸੀ ਆਪਣਾ, ਉਹ ਵੀ ਬਰਾੜ ਸੁਖ ਕੀ ਉਹਦਾ ਨਾਮ ਹੈਗਾ, ਜ਼ਿਲ੍ਹੇ ਦਾ ਪ੍ਰਧਾਨ ਰਿਹਾ ਮੁਕਤਸਰ ਦਾ। ਉਹ ਉਹਨੂੰ ਮੈਂ ਗਿੱਦੜਬਾਹੇ ਤੋਂ ਟਿਕਟ ਦਿਵਾਉਣ ਵਾਸਤੇ ਲਗਾਤਾਰ ਮੇਰੇ ਸਮੇਂ ਪ੍ਰਧਾਨ ਰਿਹਾ, ਕੈਪਟਨ ਸਾਹਿਬ ਪ੍ਰਧਾਨ ਰਿਹਾ, ਉਹਦੀ ਟਿਕਟ ਫਾਈਨਲ ਹੋ ਗਈ, ਸੈਂਟਰ ਦੀ ਕਮੇਟੀ ਚੋਂ ਟਿਕਟ ਉਹਦੀ ਫਾਈਨਲ ਹੋ ਗਈ। ਤੇ ਉਹ ਫਾਈਨਲ ਹੋ ਕੇ ਅਗਲਾ ਸ਼ੁਰੂ ਕਰਨਾ ਸੀ ਉਸ ਤੋਂ ਬਾਅਦ ਨੈਕਸਟ ਜਿਹੜੇ ਸਾਡੀ ਜਿਹੜੀ ਰਹਿੰਦੇ ਰਿਮੇਨਿੰਗ ਬੰਦੇ ਆ। ਲੇਕਿਨ ਮੈਡਮ ਨੇ ਕਿਹਾ ਵੀ ਮੈਂ ਇੱਕ ਥੋੜਾ ਪਿਛਲਾ ਰਿਵਿਊ ਕਰਨਾ ਚਾਹੁੰਦੀ ਹਾਂ। ਉੱਥੇ ਮੈਡਮ ਨੇ ਕਿਹਾ ਕਿ ਮੈਨੂੰ ਹਰਚਰਨ ਸਿੰਘ ਬਰਾੜ ਉਹਨਾਂ ਦੇ ਬੇਟੇ ਮਿਲੇ ਸੀ, ਸਨੀ ਬਰਾੜ, ਤੇ ਉਹਨਾਂ ਨੇ ਬਿਮਾਰ ਸੀ, ਚੇਅਰ ਤੇ ਆਏ ਸੀ, ਘਰ ਵਾਲੀ ਨਾਲ ਸੀ, ਇਹ ਕਿਹਾ ਵੀ ਕਾਂਗਰਸ 'ਚ ਰਹੇ ਹਾਂ ਤੇ ਮੇਰੀ ਆਖਰੀ ਇੱਛਾ ਹੈ ਤੁਸੀਂ ਪੂਰੀ ਕਰੋਗੇ, ਮੇਰੀ ਵਾਈਫ ਨੂੰ ਟਿਕਟ ਦਿਓ। ਇਸ ਕਰਕੇ ਮੈਂ ਜਿਹੜੀ ਹੈਗੀ ਹੈ ਉਹ ਟਿਕਟ ਬਦਲਣ ਲੱਗੀ ਹਾਂ। ਜਿਹੜੀ ਗਿੱਦੜਬਾਹਾ ਹੈਗੀ ਉਹਨਾਂ ਨੂੰ ਅਸੀਂ ਗਿੱਦੜਬਾਹਾ ਤੋਂ ਦਵਾਈ ਸੀ ਟਿਕਟ, ਤੇ ਮੈਂ ਰਾਜੇ ਵੜਿੰਗ ਦੇ ਸੀ ਇਹਨਾਂ ਨੂੰ ਮੁਕਤਸਰ ਤੋਂ ਦਵਾਈ ਸੀਗੀ, ਤੇ ਉਹਨਾਂ ਨੂੰ ਮੁਕਤਸਰ ਤੋਂ ਟਿਕਟ ਦੇਣੀ ਹੈ ਬਰਾੜਾਂ ਨੂੰ। ਤੇ ਇਸ ਕਰਕੇ ਉਹਨਾਂ ਨੇ ਜਦੋਂ ਉੱਥੇ ਕਿਹਾ ਤਾਂ ਮੈਂ ਰਾਜੇ ਵੜਿੰਗ ਵਾਸਤੇ ਕਿਹਾ, ਕਹਿੰਦੇ ਫਿਰ ਕੀ ਕਰੀਏ? ਮੈਂ ਕਿਹਾ ਜੀ ਉਹ ਤੁਹਾਨੂੰ ਦੇਣੀ ਪਊਗੀ, ਜਦੋਂ ਕਿਹਾ ਯੂਥ ਦਾ ਮੈਂਬਰ ਹੈ, ਰਾਜੇ ਵੜਿੰਗ ਨੂੰ ਦੇਣੀ ਪਊ ਟਿਕਟ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਫਿਰ ਕੱਟਣੀ ਪੜੇਗੀ, ਆਪ ਕੀ ਪੜ੍ਹਦੇ, ਗੁਰਸੰਤ ਬਰਾੜ ਹੈ ਉਹ। ਮੈਂ ਕਿਹਾ ਮੈਂ ਮੈਂ ਲੈਣੀ ਸੈਕਰੀਫਾਈਸ। ਮੈਂ ਗੁਰਸੰਤ ਬਰਾੜ ਨੂੰ ਪਹਿਲਾਂ ਕਹਿ ਚੁੱਕੀ ਸੀ, ਕਿਉਂਕਿ ਇੱਕ ਦਿਨ ਪਹਿਲਾਂ ਫੈਸਲਾ ਹੋ ਗਿਆ ਸੀ ਕਿ ਤਿਆਰੀ ਕਰ, ਤੇਰੀ ਟਿਕਟ ਫਾਈਨਲ ਹੋ ਗਈ। ਦੂਜੇ ਦਿਨ ਮੈਂ ਕਹਿ ਤਾ, ਮੈਂ ਗੁਰਸੰਤ ਤੇਰੀ ਟਿਕਟ ਬੇਟਾ ਵਾਪਸ ਕਰਨੀ ਪਈ, ਕੱਟੀ ਗਈ, ਤੇ ਤੂੰ ਉੱਥੇ ਨਹੀਂ, ਉੱਥੇ ਸੀ ਮੈਂ ਰਾਜੇ ਵੜਿੰਗ ਨੂੰ ਐਡਜਸਟ ਕਰਤਾ ਸੀ। ਉਹ ਅੱਜ ਵੀ ਜਿਉਂਦਾ ਬੰਦਾ, ਪੁੱਛਿਓ ਜਾ ਕੇ, ਉਹ ਕਹਿੰਦਾ ਕੋਈ ਗੱਲ ਨਹੀਂ ਬੀਬੀ ਜੀ, ਪਾਰਟੀ ਦੀ ਮਜਬੂਰੀ ਹੋਣੀ ਹੈ।
ਜਿਸ ਹਿਸਾਬ ਨਾਲ ਉਸ ਸਮੇਂ ਨਾਰਾਜ਼ਗੀਆਂ ਨਹੀਂ ਹੁੰਦੀਆਂ ਸੀ, ਉਸ ਸਮੇਂ ਸਮਝਾ ਲਿਆ ਜਾਂਦਾ ਸੀ, ਪਰ ਹੁਣ
ਹਾਂ, ਉਹ ਉਹਨੇ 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 ਇਹ ਨਹੀਂ ਕਿਹਾ ਕਿ ਮੈਨੂੰ ਟਿਕਟ ਨਹੀਂ ਮਿਲੀ ਮੈਂ ਨਾਰਾਜ਼ ਹਾਂ। ਕਹਿੰਦਾ ਆਪਣੇ ਮੁਕਤਸਰ ਦਾ ਮੇਲਾ, ਮੈਂ ਤਾਂ ਉਹਦੀ ਤਿਆਰੀ ਵਾਸਤੇ ਚੱਲਿਆ, ਡਟ ਕੇ ਮਦਦ ਕਰਾਂਗੇ। ਮਦਦ ਕੀਤੀ ਵੀ ਉਹਨੇ। ਇਵੇਂ ਜਿਵੇਂ ਇੱਥੇ ਹਮੀਰ ਸਿੰਘ ਘੱਗਾ ਆਪਣੇ ਸ਼ਤਰਾਣੇ, ਇਹਨੂੰ ਟਿਕਟ ਦੇਤੀ ਅਸੀਂ, ਲੇਕਿਨ ਮੁੜ ਕੇ ਜਾ ਕੇ ਦਫ਼ਤਰ ਖੋਲ੍ਹਣ ਆਉਣਾ ਸੀ ਮੈਂ ਇਹਦੇ ਇੱਥੇ ਦਫ਼ਤਰ ਅਗਲੇ ਦਿਨ, ਉਹ ਕਾਮਰੇਡਾਂ ਨਾਲ ਸਮਝੌਤਾ ਹੋਣ ਕਰਕੇ ਟਿਕਟ ਦੇਣੀ ਪੈ ਗਈ ਉੱਪਰਲਿਆਂ ਨੂੰ। ਇਹ ਵੀ ਮੇਰਾ ਬੰਦਾ ਸੀਗਾ ਤੇ ਮੈਂ ਇਹਨੂੰ ਕਿਹਾ, ਮੈਂ ਤੇਰਾ ਦਫ਼ਤਰ ਦਾ ਉਦਘਾਟਨ ਨਹੀਂ ਮੈਂ ਕਰਦੀ, ਇਹ ਹੁਣ ਤੇ ਟਿਕਟ ਜਿਹੜਾ ਦੂਜੇ ਨੂੰ ਦੇਵਾਂਗੇ ਉਹਨੂੰ ਕਰਾਂਗੇ। ਉਹ ਹਮੀਰ ਸਿੰਘ ਘੱਗੇ ਨੇ ਵੀ ਸਾਡੀ ਗੱਲ ਮੰਨੀ। ਇਹ ਕਲਚਰ ਸੀ, ਇਹ ਕਰੈਕਟਰ ਸੀ ਪੁਰਾਣੇ ਲੋਕਾਂ ਦਾ। ਲੇਕਿਨ ਹੁਣ ਤਾਂ ਅਸੀਂ ਹਾਸੋਹੀਣੀ ਗੱਲ ਕਿ ਮੈਨੂੰ ਨਹੀਂ ਦਿੰਦੇ ਇੱਥੇ ਟਿਕਟ, ਤਾਂ ਆਪਣਾ ਮੁੰਡਾ ਬਰਨਾਲੇ ਵਾਲਾ ਵੀ ਮੰਗਦਾ ਸੀ, ਕਾਲਾ ਢਿੱਲੋਂ ਵੀ ਮੰਗਦਾ ਸੀ, ਵਿਜੇਂਦਰ ਵੀ ਮੰਗਦਾ ਸੀ।
ਸਮਝੌਤੇ ਦੀ ਗੱਲ ਕਰੀਏ ਕਿ ਉਸ ਸਮੇਂ ਕਾਮਰੇਡਾਂ ਸਮਝੌਤਾ ਵੀ ਕਿਤੇ ਹੁਣ ਵੀ ਇੱਥੇ ਵੀ ਤਾਂ ਨਹੀਂ ਸਮਝੌਤੇ ਹੋ ਗਏ ਹੁਣ ਕਿਤੇ ਆ ਚੀਜ਼ਾਂ ਗਈਆਂ, ਖਹਿਰਾ ਸਾਹਿਬ ਡਾਊਨ ਚਲੇ ਜਾਣ ਤਾਂ ਆਮ ਆਦਮੀ ਪਾਰਟੀ ਝੋਲੀ ਸੀਟ।
ਕਿਸ ਤਰ੍ਹਾਂ ਖਹਿਰਾ ਸਾਹਿਬ ਜਾ ਸਕਦਾ ਕਿ ਡਾਊਨ? ਅੱਜ ਜੇ ਹਾਈ ਕਮਾਂਡ ਨੇ ਸੋਚਿਆ ਤੇ ਉਹਨਾਂ ਕੋਲ ਦਸ ਰਿਪੋਰਟਾਂ ਆਈਆਂ ਕਿ ਸਾਰਿਆਂ ਨਾਲੋਂ ਵੱਧ ਸਟਰੋਂਗ ਇਹ ਖਹਿਰਾ ਗਿਣਿਆ ਉਹਨਾਂ ਨੇ, ਕਿਉਂਕਿ ਉਹਨਾਂ ਨੇ ਗਿਣ ਕੇ ਕਿ ਇਹ ਸਟੇਟ ਦਾ ਪ੍ਰਧਾਨ ਵੀ ਰਿਹਾ ਹੈ, ਜਿਵੇਂ ਭਗਵੰਤ ਮਾਨ ਜੀ ਰਹੇ ਨੇ, ਸਟੇਟ ਦਾ ਪ੍ਰਧਾਨ ਰਿਹਾ, ਅੱਜ ਸੈਂਟਰ ਲੈਵਲ ਤੇ ਹੈਗਾ, ਸੀਨੀਅਰ ਬੰਦਾ ਹੈ। ਮੈਂ ਹੀ ਨਹੀਂ ਜਾਂ ਤੁਸੀਂ ਵੀ ਨਹੀਂ ਕਹਿੰਦੇ, ਸਾਰਾ ਪੰਜਾਬ ਕਹਿੰਦਾ ਕਿ ਇਹ ਬੰਦਾ ਮੁੱਦਿਆਂ ਤੇ ਲੜਨ ਵਾਲਾ ਹੈ, ਡਰਨ ਵਾਲਾ ਨਹੀਂ ਹੈਗਾ। ਤੇ ਜੇ ਇੱਕ ਸਭ ਤੋਂ ਸਟਰੋਂਗ ਬੰਦੇ ਨੂੰ ਦੇਵਾਂਗੇ ਤਾਂ ਉੱਥੇ ਕੰਪਰੋਮਾਈਜ਼ ਕਿਵੇਂ ਦੇਖਿਆ ਜਾਊਗਾ, ਕਿਵੇਂ ਗਿਣਿਆ ਜਾ ਸਕਦਾ ਕੰਪਰੋਮਾਈਜ਼? ਕੰਪਰੋਮਾਈਜ਼ ਤਾਂ ਗਿਣਿਆ ਜਾਂਦਾ ਜੇ ਕਿਸੇ ਸਭ ਤੋਂ ਕਮਜ਼ੋਰ ਬੰਦੇ ਨੂੰ ਅਸੀਂ ਟਿਕਟ ਦਿੰਦੇ ਇੱਥੇ ਵੀ ਤਾਂ ਕੰਪਰੋਮਾਈਜ਼ ਕਰ ਲਿਆ ਜੀ। ਇਹੀ ਭਰਮ ਦੂਰ ਕਰਨ ਵਾਸਤੇ ਹਾਈ ਕਮਾਂਡ ਨੇ ਆ ਵੜਿੰਗ ਨੇ ਵੀ ਬੋਲਦੇ ਨੇ ਕਿਹਾ ਵੀ ਇਹ ਲੱਗ ਸਿਗਨਲ ਲੈ ਜਾਣ ਕਿ ਕੋਈ ਕੰਪਰੋਮਾਈਜ਼ ਕੀਤਾ ਹੈ। ਇਸ ਲਈ ਜਿਹੜਾ ਸਭ ਤੋਂ ਸਟਰੋਂਗ ਉਮੀਦਵਾਰ ਹੈ ਉਹ ਭਗਵੰਤ ਮਾਨ ਜੀ ਨਾਲ ਉੱਥੇ ਲੜਾਈ ਲੜ ਸਕਦਾ ਤਾਂ ਅਸੀਂ ਉਹਨੂੰ ਦੇਣੀ ਟਿਕਟ, ਤੇ ਇਹ ਸੋਚ ਕੇ ਦਿੱਤੀ ਖਹਿਰੇ ਨੂੰ ਟਿਕਟ।
ਇਸ ਨੂੰ ਬੀਬੀ rajinder kaur bhattal ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕਿਸੇ ਦੇ ਜਾਣ ਦੇ ਨਾਲ ਜ਼ਿਆਦਾ ਫਰਕ ਨਹੀਂ ਪੈਂਦਾ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੀ ਛੱਡ ਕੇ ਗਏ ਨੇ, ਕਾਂਗਰਸ ਦੀ ਇੱਥੋਂ ਵੱਡੀ ਜਿੱਤ ਹੋਵੇਗੀ। ਕੈਮਰਾ ਬਲਬੀਰ ਦੇ ਨਾਲ ਵਿੱਕੀ ਬੁੱਲਰ, Punjab Tak, ਸੰਗਰੂਰ।